ਕੋਈ ਵੀ ਲੱਗਿਆ, ਮੇਰੀ ਗੱਲ ਸੁਣ, ਤੂੰ ਪਹਿਲਾਂ ਕਹਿੰਦਾ ਸੀ ਮਾਲ ਇਸ ਗ੍ਰੇਡ ਦਾ ਰੇਟ ਨਹੀਂ ਬਣਦਾ, ਠੀਕ ਹੈ, ਤਾਂ ਮੈਂ ਰੇਤਾ ਪਾ ਕੇ ਦੂੰਗਾ, ਠੀਕ ਸੀ ਗੱਲ? ਜਦ ਤੱਕ ਤੂੰ ਮੈਨੂੰ ਕਹਿ ਜਾਂਦਾ ਤੇ ਮੈਂ ਤੈਨੂੰ ਧੱਕਾ ਤਾਂ ਨਹੀਂ ਕੀਤਾ। ਹੈਂ ਯਾਰ, ਐ ਆ ਯਾਰ, ਕਹਿੰਦਾ ਕੁਛ ਤਾਂ ਕਰਨੀ ਪਊ ਗੇਟ ਚਲਾਉਣ।
ਹੈਲੋ।
ਫਿਰ ਮੇਰੇ ਗੇਟ 'ਚ ਕੀ ਹੈ ਬਸ ਡੇਢ ਕੁਇੰਟਲ।
ਚੱਲ ਇਹਦੇ ਗੇਟ 'ਚੋਂ ਤਾਂ ਕਰਤਾ, ਮੇਰੇ ਵਾਲੇ ਗੇਟ 'ਚ ਕੀ ਕੀਤਾ ਸੀਗਾ ਫਿਰ? ਜਿਹੜਾ ਉਹ ਸਾਹਮਣੇ ਵਾਲਾ ਗੇਟ ਬਣਾਇਆ ਸੀ, ਉਹਦੇ ਤੇ ਵੀ ਰੇਤਾ ਭਰਿਆ ਪਿਆ ਸਾਰਾ। ਤੁਸੀਂ ਆ ਕੇ ਚੈੱਕ ਕਰ ਲਓ ਯਾਰ ਵੀਰੇ, ਯਾਰ ਅਸੀਂ ਕਿਹੜਾ ਝੂਠ ਮਾਰਦੇ ਹਾਂ। ਤੁਸੀਂ ਆ ਕੇ ਚੈੱਕ ਕਰੋ, ਸਾਰਾ ਕੁਝ ਕਰੋ, ਸਾਨੂੰ ਤਸੱਲੀ ਕਰਾਓ ਵੀ ਹਾਂ ਹੈ ਨਹੀਂ ਰੇਤਾ, ਗੱਲ ਖਤਮ ਯਾਰ। ਆਪਾਂ ਤੁਹਾਨੂੰ 18-19 ਹਜ਼ਾਰ ਰੁਪਈਆ ਦਿੱਤਾ ਹੈ ਗੇਟ ਦਾ। ਹਾਂ, 18,000 ਰੁਪਈਆ ਦਿੱਤਾ ਆਪਾਂ ਤੁਹਾਨੂੰ ਉਹਦਾ ਵੀ 18,000 ਥੋੜ੍ਹਾ ਥੋੜ੍ਹਾ ਹੁੰਦਾ।
ਛੱਡਦੇ ਨਹੀਂ ਕਰਨਾ।
ਹਾਂਜੀ, ਉਹ ਆਪਣੇ ਵੀ ਰੇਤਾ ਨਿਕਲੀ ਜਾਂਦਾ ਜੀ ਗੇਟ 'ਚੋਂ, ਆਹ ਲਾਲ ਸਿੰਘ ਬਸਤੀ 30 ਨੰਬਰ ਗਲੀ 'ਚੋਂ। ਹਾਂ, ਸਾਈਡ ਵਾਲੀ 'ਚੋਂ। ਨਹੀਂ, ਤੁਸੀਂ ਚੈੱਕ ਕਰੋ ਜੀ, ਸਾਈਡ ਵਾਲੀ 'ਚੋਂ ਕਿਉਂ? ਤੁਸੀਂ ਚੈੱਕ ਆ ਕੇ ਕਰੋ, ਸਾਰੇ ਦੋਵੇਂ ਪਾਈਪਾਂ 'ਚ ਆਪਣੇ ਰੇਤਾ ਨਿਕਲੀ ਜਾਂਦਾ।
ਮੋਬਾਈਲ ਤੇ, ਮੋਬਾਈਲ ਤੇ, ਮੋਬਾਈਲ ਤੇ।
ਨਹੀਂ ਨਹੀਂ, ਫਿਰ ਰੇਤਾ ਪਾ ਕੇ ਥੋੜ੍ਹਾ ਆਪਾਂ ਖੜ੍ਹਾਉਣੀਆਂ ਚੀਜ਼ਾਂ। ਨਹੀਂ ਨਹੀਂ, ਐਂ ਨਹੀਂ ਰੇਤਾ ਪਾ ਕੇ। ਯਾਰ ਮੇਰੀ ਗੱਲ ਸੁਣੋ, ਤੁਸੀਂ ਸਾਨੂੰ ਕਹਿ ਕੇ ਰੇਤਾ ਪਾ ਦਿਓ ਵੀ ਬਾਈ ਰੇਤਾ ਪਾ ਕੇ ਖੜ੍ਹਾਵਾਂਗੇ। ਇਹ ਤਾਂ ਤੂੰ ਸਾਡੇ ਦੋ ਐਨਾ ਕਿਉਂ ਕਰਨਾ ਪੈਂਦਾ? ਚੱਲ ਕੋਈ ਗੱਲ ਨਹੀਂ, ਆਪਾਂ ਦੇਖਦੇ ਹਾਂ ਕੀ ਕਰਨਾ ਕੀ ਨਹੀਂ ਕਰਨਾ, ਦੇਖਦੇ ਹਾਂ। ਠੀਕ ਹੈ, ਉਹ ਨਹੀਂ ਆਉਂਦਾ ਜੀ।